ਅੱਜ ਆਪਾਂ ਗੱਲ ਕਰਦੇ ਹਾਂ ਆਲੂਆਂ ਦੀ। ਆਲੂ ਦੇਖੋ ਜਦੋਂ ਸਸਤੇ ਹੁੰਦੇ ਆ, ਆਪਾਂ ਬਹੁਤ ਸਾਰੇ ਲੈ ਕੇ ਰੱਖ ਲੈਂਦੇ ਆ ਇਕੱਠੇ। ਆਪਾਂ ਨੂੰ ਇਦਾਂ ਹੁੰਦਾ ਵੀ ਆਲੂ ਸਸਤੇ ਆ ਵੀ ਆਪਾਂ ਲੈ ਕੇ ਰੱਖ ਲਓ, ਪਰ ਉਹ ਖਰਾਬ ਹੋ ਜਾਂਦੇ ਆਲੂ, ਬਹੁਤਾ ਚਿਰ ਨਹੀਂ ਕੱਢਦੇ। ਉਹਨੂੰ ਦੇਖੋ ਵੀ ਲੰਬੇ ਸਮੇਂ ਤੱਕ ਆਲੂ ਟਿਕਿਆ ਰਹੇ, ਉਹ ਕਿਵੇਂ ਟਿਕੂਗਾ, ਕਿਵੇਂ ਰੱਖਣਾ ਆਪਾਂ, ਕਾਹਦੇ ਵਿੱਚ ਰੱਖਣਾ, ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਉਹ ਆਪਾਂ ਨੇ ਕੀ ਲੈਣਾ, ਆਪਾਂ ਨੇ ਲੈ ਲਓ ਕੱਕਾ ਰੇਤਾ। ਹਾਂਜੀ, ਆਪਾਂ ਨੇ ਇੱਕ ਬੱਠਲ ਕੱਕੇ ਰੇਤੇ ਦਾ ਲੈ ਲਓ, ਤਾਂ ਉਹਨੂੰ ਢੇਰੀ ਕਰ ਦਿਓ, ਠੀਕ ਆ ਜੀ। ਜਿਹੜੇ ਆਲੂ ਆਪਣੇ ਉਹਦੇ ਵਿੱਚ ਦੱਬ ਦਿਓ। ਜਦੋਂ ਆਪਾਂ ਨੇ ਆਲੂ ਉਹਦੇ ਵਿੱਚ ਦੱਬ ਤੇ, ਠੀਕ ਆ ਜੀ, ਉਹ ਆਲੂ ਕਦੇ ਵੀ ਖਰਾਬ ਨਹੀਂ ਹੋਊਗਾ। ਉਹਨੂੰ ਚਾਹੇ ਤੁਸੀਂ ਦੋ ਮਹੀਨੇ ਰੱਖ ਲਓ, ਚਾਹੇ ਤਿੰਨ ਮਹੀਨੇ ਰੱਖ ਲਓ, ਚਾਹੇ ਚਾਰ ਮਹੀਨੇ ਰੱਖ ਲਓ, ਕਦੇ ਵੀ ਆਲੂ ਖਰਾਬ ਨਹੀਂ ਹੋਊਗਾ ਜੇ ਰੇਤੇ ਦੇ ਵਿੱਚ ਆਲੂ ਦੱਬਿਆ ਰਹਿ ਜੂ। ਜਿੰਨੇ ਦੀ ਤੁਹਾਨੂੰ ਲੋੜ ਹੋ ਓਨਾ ਤੁਸੀਂ ਕੱਢ ਲਓ, ਠੀਕ ਆ ਜੀ। ਬਾਕੀ ਤੁਸੀਂ ਉਸੇ ਤਰ੍ਹਾਂ ਹੀ ਢੱਕ ਕੇ ਰੱਖ ਦਿਓ, ਠੀਕ ਹੈ। ਇਸੇ ਤਰ੍ਹਾਂ ਹੀ ਆਲੂ ਨੂੰ ਬਚਾ ਕੇ ਰੱਖੋ, ਕਦੇ ਵੀ ਆਲੂ ਖਰਾਬ ਨਹੀਂ ਹੋਊਗਾ। ਮਿੱਟੀ ਦੇ ਵਿੱਚ ਦੱਬ ਕੇ ਰੱਖੋ ਤਾਂ ਇਸੇ ਤਰ੍ਹਾਂ ਹੀ ਉਹਨੂੰ ਲੰਬੇ ਸਮੇਂ ਤੱਕ ਟਿਕਾ ਕੇ ਰੱਖੋ।